ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਦਰਬਾਰ ਦੇ ਵਿੱਚ ਇੱਕ ਸਿੱਖ ਨੇ ਕਹਿ ਦਿੱਤਾ, ਮਹਾਰਾਜ ਇਸ ਤਰ੍ਹਾਂ ਦਾ ਕੋਈ ਬੰਦਾ ਹੈ, ਸੁੱਖ ਵੀ ਕਬੂਲ ਹੋਵੇ, ਦੁੱਖ ਵੀ ਕਬੂਲ ਹੋਵੇ ਔਰ ਅਵਸਥਾ ਉਸ ਦੀ ਇੱਕੋ ਜਿਹਾ ਰਵੇ, ਕੋਈ ਫਰਕ ਨਾ ਪਵੇ, ਇੱਜ਼ਤ ਵੀ ਕਬੂਲ, ਬੇਇੱਜ਼ਤੀ ਵੀ ਕਬੂਲ, ਖੁਸ਼ੀਆਂ ਵੀ ਕਬੂਲ, ਗਮ ਵੀ ਕਬੂਲ। ਪਤਾ ਉਸਨੇ ਕੀ ਆਖਿਆ? ਮਹਾਰਾਜ ਇਹ ਗੱਲਾਂ ਜ਼ਰੂਰ ਨੇ, ਐਸਾ ਹੋਣਾ ਬਹੁਤ ਕਠਿਨ ਹੈ, ਕਠਿਨ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਖਿਆ, ਫਿਰ ਇਸ ਤਰ੍ਹਾਂ ਹੈ, ਅਸੀਂ ਤੈਨੂੰ ਇੱਕ ਸਿੱਖ ਦੇ ਕੋਲ ਭੇਜਦੇ ਹਾਂ, ਤੂੰ ਸਿਰਫ ਇੱਕ ਰਾਤ ਉੱਥੇ ਰਹਿ ਤੇ ਫਿਰ ਆ ਕੇ ਮੇਰੇ ਨਾਲ ਗੱਲ ਕਰੀਂ। ਇਹ ਸਿੱਖ ਕੌਣ ਸੀ? ਭਾਈ ਭਿਖਾਰੀ। ਰੁੱਕਾ ਲੈ ਕੇ ਇਹ ਪਹੁੰਚੇ ਭਾਈ ਭਿਖਾਰੀ ਦੇ ਘਰ। ਘਰ ਦੇ ਚ ਨਹੀਂ ਸਨ ਭਿਖਾਰੀ, ਆਪਣੀ ਦੁਕਾਨ ਤੇ ਸਨ। ਤੇ ਪਤਾ ਕੀ ਕਰਦੇ ਸਨ? ਘਿਓ ਵੇਚਦੇ ਹੁੰਦੇ ਸਨ। ਭਾਈ ਭਿਖਾਰੀ ਜੀ ਘਿਓ ਵੇਚਦੇ ਸਨ। ਘਰ ਦੇ ਵਿੱਚ ਪਰਿਵਾਰ ਨੇ ਬਿਠਾਇਆ ਬਈ ਆ ਜਾਂਦੇ ਨੇ ਹੁਣੇ ਭਾਈ ਸਾਹਿਬ ਆ ਗਏ। ਸ਼ਾਮਾਂ ਦਾ ਵਕਤ ਹੋਇਆ। ਘਰ ਵਿੱਚ ਉਸ ਜ਼ਮਾਨੇ ਵਿੱਚ ਹੱਥ ਦੇ ਨਾਲ ਸੀਣ ਵਾਲੇ ਅੱਠ ਦਸ ਦਰਜ਼ੀ ਬੈਠੇ ਸਨ। ਪੁੱਛਣ ਤੇ ਪਤਾ ਚੱਲਿਆ ਲੜਕੇ ਦੀ ਸ਼ਾਦੀ ਹੈ, ਕੱਲ੍ਹ ਬਰਾਤ ਜਾਣੀ ਹੈ, ਕੱਪੜਿਆਂ ਦੀ ਸਿਲਾਈ ਹੋ ਰਹੀ ਹੈ, ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣ ਰਹੇ ਸਨ, ਮੰਗਲਾਚਾਰ ਸੀ, ਬੜੀ ਖੁਸ਼ੀ। ਲੇਕਿਨ ਇਹ ਸਿੱਖ ਤੌਖਲੇ ਦੇ ਸੀ। ਪਤਾ ਹੈ ਕਿਉਂ? ਜਦ ਭਾਈ ਭਿਖਾਰੀ ਨੂੰ ਦੇਖਿਆ ਨਾ, ਤੇ ਕਿਧਰੇ ਬਾਜ਼ਾਰ ਚੋਂ ਲੰਘਦੇ ਹੋਇਆ ਇਹਦੀ ਨਿਗਾਹ ਭਾਈ ਭਿਖਾਰੀ ਤੇ ਪਈ ਸੀ। ਭਾਈ ਭਿਖਾਰੀ ਇੱਕ ਪੈਸੇ ਵਾਸਤੇ ਝਗੜਾ ਕਰ ਰਹੇ ਸਨ, ਗ੍ਰਾਹਕ ਨੇ ਘਿਓ ਲੈ ਲਿਆ, ਇੱਕ ਪੈਸਾ ਘੱਟ ਦਿੰਦਾ ਸੀ। ਤੇ ਭਾਈ ਜੀ ਕਹਿੰਦੇ ਨੇ ਅਸੀਂ ਇੱਕੋ ਹੀ ਦਾਮ ਰੱਖਿਆ, ਇੱਕੋ ਹੀ ਰੇਟ ਰੱਖਿਆ ਹੋਇਆ, ਪੈਸਾ ਦੇ ਕੇ ਸਮਾਨ ਲੈ ਜਾਓ, ਨਹੀਂ ਘੱਟ ਨਹੀਂ ਲੈਣਾ। ਉਂਝ ਤੈਨੂੰ ਲੋੜ ਹੈ, ਉਂਝ ਤੇਰੇ ਕੋਲ ਨਹੀਂ ਨੇ, ਉਂਝ ਤੂੰ ਮੰਗਦ ਬਿਰਤੀ ਦਾ ਤੇ ਲੈ ਜਾ, ਪਰ ਜੇ ਮੁੱਲ ਦੇਣਾ ਤੇ ਇੱਕ ਪੈਸਾ ਹੋਰ ਦੇ, ਨਹੀਂ ਤੇ ਇੱਥੇ ਘਿਓ ਰੱਖ। ਉਹਨੇ ਦਿੱਤਾ। ਇਹ ਭਾਈ ਭਿਖਾਰੀ ਜਦ ਘਰ ਆਏ ਤੇ ਪਤਾ ਚੱਲੇ ਇਹ ਭਾਈ ਭਿਖਾਰੀ, ਤੇ ਪਤਾ ਸਿੱਖ ਕੀ ਕਹਿੰਦਾ, ਗੁਰੂ ਅਰਜਨ ਦੇਵ ਜੀ ਨੇ ਵੀ ਕਿੱਥੇ ਭੇਜ ਦਿੱਤਾ, ਇੱਕ ਪੈਸੇ ਦੀ ਖਾਤਰ ਜਦ ਲੜਦਾ ਪਿਆ ਸੀ ਉੱਥੇ ਭੇਜ ਗਏ।
ਭਾਈ ਭਿਖਾਰੀ ਨੇ ਸਨਮਾਨ ਕੀਤਾ, ਆਦਰ ਕੀਤਾ। ਰਾਤਾਂ ਪੈ ਗਈਆਂ, ਆਖਿਆ ਭੋਜਨ ਛਕੋ। ਪੁਰਾਣਾ ਜ਼ਮਾਨਾ, ਭਾਈ ਸਾਹਿਬ ਕਹਿਣ ਲੱਗੇ ਹੱਥ ਧੁਆਈਏ। ਤੇ ਪਤਾ ਹੈ ਸਿੰਘ ਨੇ ਕੀ ਆਖਿਆ? ਹੱਥ ਧੁਆ, ਪਰ ਆਪਾਂ ਪਾਣੀ ਨਾਲ ਨਹੀਂ ਹੱਥ ਧੋਂਦੇ ਹੁੰਦੇ, ਅਸੀਂ ਘਿਓ ਨਾਲ ਹੱਥ ਧੋਂਦੇ ਹੁੰਦੇ। ਉਹ ਭਰਿਆ ਹੋਇਆ ਡੋਲਾ ਘਿਓ ਦਾ ਲਿਆਏ ਤੇ ਉਸ ਸਿੰਘ ਦੇ ਹੱਥਾਂ ਤੇ ਪਲਟ ਦਿੱਤਾ। ਪਤਾ ਉਹ ਸਿੰਘ ਕੀ ਕਹਿਣ ਲੱਗਾ ਹੈ, ਮੈਂ ਤੇ ਉੱਥੇ ਤੁਹਾਨੂੰ ਇੱਕ ਪੈਸੇ ਦੀ ਖਾਤਰ ਲੜਦਾ ਹੋਇਆ ਵੇਖਿਆ, ਇੱਥੇ ਸਾਰਾ ਘਿਓ ਤੁਸੀਂ ਪਲਟ ਕੇ ਰੱਖ ਦਿੱਤਾ। ਪਤਾ ਹੈ ਭਾਈ ਭਿਖਾਰੀ ਨੇ ਕੀ ਆਖਿਆ? ਉਹ ਮੇਰੀ ਕਿਰਤ ਸੀ, ਇਹ ਮੇਰੀ ਸੇਵਾ ਹੈ, ਇਹ ਮੈਂ ਸਿੱਖ ਦੀ ਸੇਵਾ ਕਰ ਰਿਹਾ, ਉਹ ਮੇਰੀ ਕਿਰਤ ਹੈ, ਉਹ ਮੇਰਾ ਧੰਦਾ ਹੈ। ਮੈਂ ਆਪਣੇ ਧੰਦੇ 'ਚ ਵੀ ਪੂਰਾ, ਮੈਂ ਸੇਵਾ ਵਿੱਚ ਵੀ ਪੂਰਾ, ਉਹ ਮੇਰੀ ਕਿਰਤ ਹੈ, ਇਹ ਮੇਰੀ ਸੇਵਾ ਹੈ। ਲੇਕਿਨ ਫਿਰ ਵੀ ਤੌਖਲਾ ਮਿਟਿਆ ਨਹੀਂ। ਰਾਤ ਨੂੰ ਜਿਸ ਕਮਰੇ ਵਿੱਚ ਸੁਲਾਇਆ ਹੈ, ਉੱਥੇ ਇੱਕ ਉਹ ਫੱਟਾ ਪਿਆ ਸੀ ਜਿਹਦੇ ਉੱਤੇ ਮੁਰਦਿਆਂ ਨੂੰ ਲੈ ਜਾਂਦੇ ਔਰ ਸਜਾਇਆ ਹੋਇਆ ਸੀ। ਹੈਰਾਨ ਹੋਇਆ, ਇਸ ਘਰ ਦੇ ਚੋਂ ਲਾੜੇ ਨੇ ਜਾਣਾ ਹੈ, ਬਰਾਤ ਜਾਣੀ ਹੈ, ਡੋਲੀ ਆਣੀ ਹੈ, ਇੱਥੇ ਫੱਟਾ ਪਿਆ। ਭਾਰਤ ਵਿੱਚ ਗੁਰਦੁਆਰਿਆਂ 'ਚ ਫੱਟੇ ਪਏ ਹੁੰਦੇ ਨੇ, ਸ਼ਾਇਦ ਆਪ ਨੂੰ ਪਤਾ ਹੋਵੇ, ਜਿਸ ਦੇ ਉੱਤੇ ਮੁਰਦੇ ਨੂੰ ਲਟਾ ਕੇ ਲੈ ਜਾਂਦੇ ਨੇ, ਗੁਰਦੁਆਰਿਆਂ 'ਚ ਪਏ ਹੁੰਦੇ ਨੇ। ਪਰ ਭਾਈ ਭਿਖਾਰੀ ਦੇ ਘਰ ਔਰ ਸਜਾਇਆ ਹੋਇਆ ਬੜਾ ਸੋਹਣਾ। ਨੀਂਦ ਜਦ ਨਾ ਪਈ ਤੋ ਸਿੰਘ ਉੱਠ ਆਇਆ, ਭਾਈ ਭਿਖਾਰੀ ਨੂੰ ਆਵਾਜ਼ ਮਾਰੀ। ਭਾਈ ਸਾਹਿਬ ਆ ਗਏ, ਇਹ ਕੀ? ਘਰ ਦੇ ਚ ਹਲਵਾਈ ਨੇ, ਦਰਜੀ ਬੈਠੇ ਨੇ, ਕੱਪੜੇ ਪਏ ਸੀਂਦੇ ਨੇ ਔਰ ਬਰਾਤ ਜਾਣੀ ਹੈ। ਇਹ ਪਤਾ ਹੈ ਭਾਈ ਭਿਖਾਰੀ ਨੇ ਕੀ ਆਖਿਆ? ਸੁੱਖ ਦੁੱਖ ਦੋਵੇਂ ਜੁੜੇ ਹੋਏ ਨੇ, ਡੋਲੀ ਘਰ ਆਣੀ ਹੈ, ਮੇਰੇ ਮੁੰਡੇ ਨੇ ਚਲਾਣਾ ਕਰ ਜਾਣਾ ਹੈ, ਤੋ ਐਵੇਂ ਭਾਜੜ ਪਾਵਾਂਗੇ ਉਸ ਵਕਤ, ਆਪਾਂ ਪਹਿਲੇ ਹੀ ਤਿਆਰ ਕਰ ਰੱਖਿਆ ਫੱਟਾ। ਇਹ ਇਤਿਹਾਸ ਹੈ, ਮੈਂ ਇਤਿਹਾਸ ਦੇ ਪੰਨੇ ਤੁਹਾਨੂੰ ਸੁਣਾ ਰਿਹਾ। ਉਹ ਸਿੰਘ ਭਾਈ ਭਿਖਾਰੀ ਦੇ ਕਦਮਾਂ ਤੇ ਪੈ ਗਿਆ, ਝੁਕ ਗਿਆ।
ਲੇਕਿਨ ਇੱਕ ਸ਼ੰਕਾ ਜਾਗੀ, ਜੇ ਇਸ ਨੇ ਮਰ ਹੀ ਜਾਣਾ ਹੈ ਮੁੰਡੇ ਨੇ, ਤੇ ਫਿਰ ਵਿਆਹ ਕਰਨ ਦੀ ਕੀ ਲੋੜ ਹੈ? ਕਿਸੇ ਬੀਬੀ ਨੂੰ, ਕਿਸੇ ਇਸਤਰੀ ਨੂੰ ਫਿਰ ਬੇਵਾ ਕਰਨ ਦੀ ਕੀ ਲੋੜ ਹੈ? ਡੋਲੀ ਆਏਗੀ। ਪਤਾ ਹੈ ਭਾਈ ਭਿਖਾਰੀ ਕੀ ਕਹਿੰਦੇ ਨੇ? ਦਿਵ ਦ੍ਰਿਸ਼ਟੀ ਨਾਲ, ਆਤਮ ਅਭਿਆਸ ਨਾਲ ਮੈਨੂੰ ਐਸਾ ਪਤਾ ਚੱਲਿਆ, ਉਹਨੇ ਜੀਵਨ ਬੇਵਾ ਦਾ ਗੁਜ਼ਾਰਨਾ ਹੈ। ਮੈਂ ਕੀ ਕਰਾਂ, ਮੈਂ ਕੀ ਕਰ ਸਕਦਾ? ਐਸਾ ਹੋਣਾ, ਜੋ ਹੁੰਦਾ ਹੈ ਹੁੰਦਾ ਹੈ, ਜੋ ਨਹੀਂ ਹੁੰਦਾ ਨਹੀਂ ਹੁੰਦਾ। ਮੈਂ ਫਿਰ ਅਰਜ਼ ਕਰਾਂ, ਜੋ ਹੁੰਦਾ ਹੈ ਉਹ ਹੁੰਦਾ, ਜੋ ਨਹੀਂ ਹੁੰਦਾ ਨਹੀਂ ਹੁੰਦਾ। ਚਿੰਤਾ ਕਿਹੜੀ ਗੱਲ ਦੀ? ਐਸਾ ਨਹੀਂ ਹੋਣਾ ਚਾਹੀਦਾ, ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ। ਅੰਦਰ ਚਿੰਤਾ ਹੈ ਕਿਧਰੇ ਹੋ ਨਾ ਜਾਏ। ਦੂਜੀ ਚਿੰਤਾ ਹੈ ਐਸਾ ਹੋਣਾ ਚਾਹੀਦਾ, ਮੈਂ ਚਾਹੁੰਦਾ ਐਸਾ ਹੋਵੇ, ਪਰ ਅੰਦਰ ਚਿੰਤਾ ਬਣੀ ਹੋਈ ਕਿਧਰੇ ਨਾ ਹੋਵੇ। ਸਾਹਿਬ ਕਹਿੰਦੇ ਜੋ ਹੁੰਦਾ ਹੈ ਉਹ ਹੁੰਦਾ ਹੈ, ਜੋ ਨਹੀਂ ਹੁੰਦਾ ਨਹੀਂ ਹੁੰਦਾ। ਚਿੰਤਾ ਛੋੜ, ਇੱਕ ਪਾਸੇ ਰੱਖ।